ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 20 ਸਤੰਬਰ 2016, 6 ਅਸੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਅਹਿਮ ਵਿਚਾਰ ਚਰਚਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਸਾਰੇ ਦਰਸ਼ਕਾਂ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਪਿਛਲੇ 24 ਘੰਟੇ ਦੇ ਵਿੱਚ ਦਰਜਨਾਂ ਕਾਲਾਂ, ਲਿਖਤਾਂ ਰਾਹੀਂ ਜਿਹੜਾ ਸਾਡਾ ਸੈਗਮੈਂਟ ਖਾਸ ਤੌਰ ਤੇ ਗੁਰਪ੍ਰੀਤ ਸਿੰਘ ਘੁੱਗੀ ਵੱਲੋਂ ਜਿਹੜਾ ਚੈਲੰਜ ਥਰੋ ਕੀਤਾ ਗਿਆ ਸੀ, ਉਸ ਦੇ ਜਵਾਬ 'ਚ ਜਿਵੇਂ ਅਸੀਂ ਇੰਡੀਅਨ ਐਕਸਪ੍ਰੈਸ ਦੀ ਸਟੋਰੀ ਨੂੰ ਡੀਟੇਲ 'ਚ ਐਲੈਬੋਰੇਟ ਕੀਤਾ, ਉਸ ਬਾਰੇ ਉਹਨਾਂ ਨੇ ਸ਼ਲਾਘਾ ਕੀਤੀ, ਬਹੁਤ ਸਾਰਿਆਂ ਨੇ ਸ਼ੁਕਰੀਆ ਅਦਾ ਕੀਤਾ।
ਜੀ ਜੀ
ਦੋ ਤਿੰਨ ਕਾਲਰ ਜਿਹੜੇ ਨੇ ਜਿਨ੍ਹਾਂ ਨੇ ਆਪਣਾ ਨੰਬਰ ਲੁਕੋ ਕੇ ਜਿਹੜਾ ਉਹ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਔਰ ਜਿਹੜਾ ਅਸੀਂ ਇਹ ਵੀ ਦੱਸ ਦਈਏ ਕਿ ਬੇਸ਼ੱਕ ਜਿਹੜੇ ਆਪਣੀ ਆਈਡੀ ਲੁਕਾਉਂਦੇ ਵੀ ਨੇ, ਅਸੀਂ ਸਾਡੇ ਕੋਲ ਸਾਧਨ ਨੇ ਕਿ ਅਸੀਂ ਉਹਨਾਂ ਤੱਕ ਵੀ ਪਹੁੰਚ ਕਰ ਸਕਦੇ ਹਾਂ, ਔਰ ਜਿਹੜੀਆਂ ਕੋਈ ਵੀ ਧਮਕੀਆਂ ਨੇ ਉਹਨਾਂ ਦਾ ਨੋਟਿਸ ਅਸੀਂ ਲੈਣ ਦੇ ਲਈ ਲਾ ਐਨਫੋਰਸਮੈਂਟ ਏਜੰਸੀਜ਼ ਨੂੰ ਇਨਫੋਰਮ ਕੀਤਾ ਹੋਇਆ।
ਕਰ ਸਕਦੇ ਜੀ।
ਸੋ ਅਸੀਂ ਕਿਸੇ ਵੀ ਹੈਲਥੀ ਡਿਬੇਟ ਨੂੰ ਐਨਕਰੇਜ ਕਰਦੇ ਹਾਂ। ਵਿਚਾਰਾਂ ਦਾ ਵਿਰੋਧ ਹੋਣਾ ਇਹ ਲੋਕਤੰਤਰ ਦੀ ਖੂਬਸੂਰਤੀ ਹੈ। ਸਿੱਖੀ ਦੇ ਵਿੱਚ ਵੀ ਜਿਹੜੀ ਵਿਚਾਰ ਗੋਸ਼ਟੀ ਹੈ, ਡਿਸਕਸ਼ਨ ਹੈ, ਔਰ ਇਸ ਨੂੰ ਅਸੀਂ ਜਦੋਂ ਗੁਰੂ ਨਾਨਕ ਸਾਹਿਬ ਦੇ ਇਸ ਫਰਮਾਨ ਨਾਲ ਯਾਦ ਕਰਦੇ ਹਾਂ ਕਿ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ, ਸੁਣਨਾ ਕਹਿਣਾ ਡਿਸਕਸ਼ਨ ਹੈ।
ਕਿਚ ਕਹੀ ਹੈ
ਇਸੇ ਤਰ੍ਹਾਂ ਸਿੱਧ ਗੋਸ਼ਟ ਜਿਹੜੀ ਬਾਣੀ, ਇਹ ਆਪਣੇ ਆਪ 'ਚ ਇੱਕ ਸਬੂਤ ਹੈ ਕਿ ਬਿਲਕੁਲ ਡਾਈਵਰਸ ਵਿਊ ਪੁਆਇੰਟ ਵਾਲੇ ਸਿੱਧਾਂ ਦੇ ਨਾਲ, ਜੋਗੀਆਂ ਦੇ ਨਾਲ ਕਿਵੇਂ ਇੱਕ ਸਿਵਲਾਈਜ਼ ਤਰੀਕੇ ਦੇ ਨਾਲ ਡਾਇਲੋਗ ਹੋਇਆ।
ਜੀ।
ਪਰ ਜਿਹੜੇ ਬਿਲਕੁਲ ਇਸ ਵੇਲੇ ਜਿਹੜੇ ਆਮ ਆਦਮੀ ਪਾਰਟੀ ਦੇ ਘੋੜੇ ਤੇ ਸਵਾਰ ਨੇ, ਅੱਖਾਂ ਬੰਦ ਕਰਕੇ, ਦਿਮਾਗ ਬੰਦ ਕਰਕੇ, ਉਹ ਜੀ ਸਦਕੇ ਜਿਹੜੇ ਮਰਜ਼ੀ ਪਾਸੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜੇ ਧਮਕੀਆਂ ਦਾ ਜਾਂ ਇਸ ਕਿਸਮ ਦੀਆਂ ਥ੍ਰੈਟਸ ਦੇ ਨਾਲ ਉਹ ਸਮਝਦੇ ਨੇ ਕਿ ਵੀ ਉਹ ਕੋਈ ਸਾਨੂੰ ਝੁਕਾ ਲੈਣਗੇ ਜਾਂ ਸਾਡੇ ਨਜ਼ਰੀਏ ਨੂੰ ਬਦਲ ਦੇਣਗੇ, ਤਾਂ ਫਿਰ ਉਹਨਾਂ ਨੂੰ ਵੱਡਾ ਭੁਲੇਖਾ ਹੈ।
ਜੀ।
ਅਸੀਂ 30 ਸਾਲ ਦੇ ਵਿੱਚ ਬਹੁਤ ਕਿਸਮ ਦਾ, ਹਰ ਘਟੀਆ ਕਿਸਮ ਦਾ ਕ੍ਰਿਟਿਸਿਜ਼ਮ ਲਿਆ ਉਹਨਾਂ ਲੋਕਾਂ ਵੱਲੋਂ, ਸਰਕਾਰੀ ਦੁਮਛੱਲਿਆਂ ਵੱਲੋਂ, ਉਹ ਲੋਕ ਜਿਨ੍ਹਾਂ ਨੂੰ ਨਿੱਜ ਜਿਹੜਾ ਉਹ ਹਲਕਾ ਜਾਪਦਾ ਸੀ ਆਰਗੂਮੈਂਟ ਦੇ ਸਾਹਮਣੇ। ਔਰ ਇਹ ਗੁਰੂ ਨੇ ਸਾਨੂੰ ਤੌਫੀਕ ਦਿੱਤੀ ਹੋਈ ਹੈ ਕਿ ਅਸੀਂ ਵੱਡੇ ਤੋਂ ਵੱਡੇ ਆਪਣੇ ਆਪ ਨੂੰ ਜਿਹੜੇ ਨਾਡੂ ਖਾਨ ਕਹਾਣ ਵਾਲੇ ਨੇ, ਉਹਨਾਂ ਨੂੰ ਚੈਲੰਜ ਕਰਨ ਦੀ ਸਮਰੱਥਾ ਰੱਖਦੇ।
ਜੀ।
ਔਰ ਇਹ ਅਸੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਵੀ ਇਸ ਵੇਲੇ ਸਾਡਾ ਇੱਕ ਵੱਡਾ ਹਿੱਸਾ ਮਾਸ ਹਿਸਟੀਰੀਆ ਦਾ ਸ਼ਿਕਾਰ ਹੈ, ਔਰ ਮਾਸ ਹਿਸਟੀਰੀਆ ਐਵੇਂ ਹੀ ਹੁੰਦਾ ਹੈ ਜਿਵੇਂ ਗਣੇਸ਼ ਜੀ ਨੂੰ ਦੁੱਧ ਪਿਆਣ ਦੇ ਨਾਂ ਥੱਲੇ ਦੇਸ਼ ਵਿਦੇਸ਼ ਸਾਰਿਆਂ ਨੇ ਹੀ ਦੇਖਿਆ ਕਿ ਜੀ ਦੁੱਧ ਪੀ ਰਿਹਾ ਜੀ, ਕੋਈ ਪਿੱਤਲ ਦੀ ਮੂਰਤੀ ਚੋਂ ਪੀ ਰਿਹਾ, ਕੋਈ ਕਿਤੋਂ ਗਣੇਸ਼ ਜੀ ਪੀ ਰਹੇ ਨੇ। ਔਰ ਇਹ ਇੱਕ ਮਾਸ ਹਿਸਟੀਰੀਆ ਕ੍ਰੀਏਟ ਕੀਤਾ ਜਾਂਦਾ ਹੈ, ਔਰ ਜਿਨ੍ਹਾਂ ਨੇ RSS Nagpur ਵਾਲਿਆਂ ਨੇ ਮਾਸ ਹਿਸਟੀਰੀਆ ਕ੍ਰੀਏਟ ਕੀਤਾ, ਉਹਨਾਂ ਨੇ ਅਲਟੀਮੇਟਲੀ ਉਸ ਦਾ ਫਾਇਦਾ ਵੀ ਚੁੱਕਿਆ।
ਜੀ।
ਇਸੇ ਤਰ੍ਹਾਂ ਮੋਦੀ ਦੇ ਹੱਕ ਵਿੱਚ ਵੀ ਉਸ ਕਿਸਮ ਦਾ ਮਾਸ ਹਿਸਟੀਰੀਆ ਕ੍ਰੀਏਟ ਕੀਤਾ ਗਿਆ। ਔਰ ਇਹੋ ਜਿਹਾ ਹੀ ਰੁਖ ਜਿਹੜਾ ਹੈ ਅੱਜ ਸਾਨੂੰ ਦੇਖਣ ਚ ਆ ਰਿਹਾ ਹੈ ਵੀ ਸਿੱਖਾਂ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਬਿਲਕੁਲ ਆਪਣੀ ਸੋਚ ਨੂੰ, ਕੌਮੀ ਮੁਫਾਦ ਨੂੰ, ਕੌਮੀ ਨਿਸ਼ਾਨੇ ਨੂੰ ਇੱਕ ਪਾਸੇ ਰੱਖ ਕੇ ਇਸ ਕਿਸਮ ਦੇ ਆਮ ਆਦਮੀ ਪਾਰਟੀ ਦੇ ਮਾਸ ਹਿਸਟੀਰੀਆ ਦਾ ਸ਼ਿਕਾਰ ਹੈ। ਸੋ ਅਸੀਂ ਵਾਰਨ ਕਰ ਸਕਦੇ ਹਾਂ ਕਿ ਭਾਈ ਆਹ ਟੋਏ ਨੇ, ਅਸੀਂ ਬੰਪੀ ਰੋਡ ਦਾ ਜਿਹੜਾ ਉਹ ਉਸ ਬਾਰੇ ਵਾਰਨ ਕਰ ਸਕਦੇ ਹਾਂ। ਅਸੀਂ ਕੌਮ ਨੂੰ ਕੀ ਚੈਲੰਜਸ ਨੇ, ਅਸੀਂ ਕਿੱਥੋਂ ਤੁਰੇ, ਕਿੱਥੇ ਆ ਕੇ ਖੜੇ ਹਾਂ, ਔਰ ਅੱਜ ਅਸੀਂ ਆਪਣੀ ਕੌਮੀ ਆਜ਼ਾਦੀ ਨੂੰ ਕਿਸ ਚੀਜ਼ ਦੇ ਨਾਲ ਬਾਰਟਰ ਕਰ ਰਹੇ ਹਾਂ, ਇਸ ਬਾਰੇ ਕਹਿ ਸਕਦੇ ਹਾਂ।
ਜੀ।
ਪਰ ਅਸੀਂ ਕਾਨੂੰਨ ਦੇ ਪੈਰਾਮੀਟਰ 'ਚ, ਦਾਇਰਾ ਕਾਰ 'ਚ ਰਹਿੰਦੇ ਹਾਂ ਕਿ ਹੈਲਥੀ ਡਿਬੇਟ ਦੇ ਦਾਇਰੇ ਦੇ ਵਿੱਚ ਅਸੀਂ ਗੱਲ ਕਰਦੇ। ਸੋ ਅਸੀਂ ਕੋਈ ਵੀ ਹੈਲਥੀ ਕ੍ਰਿਟਿਸਿਜ਼ਮ ਨੂੰ welcome ਕਰਦੇ।
ਜੀ।
ਗੱਲ ਜਦੋਂ ਅਸੀਂ ਏਜੰਸੀਆਂ ਦੇ ਨੈਟਵਰਕ ਦੀ ਕਰਦੇ ਕਿ ਕਿਸ ਤਰੀਕੇ ਨਾਲ 84 ਤੋਂ ਪਹਿਲਾਂ ਵੀ, ਜੂਨ 84 ਤੋਂ ਔਰ ਪਿਛਲੇ ਫਿਰ ਲਗਭਗ 32-33 ਸਾਲ 'ਚ ਇੰਟੈਲੀਜੈਂਸ ਏਜੰਸੀਆਂ ਨੇ ਆਪਣਾ ਨੈਟਵਰਕ ਦੇਸ਼ ਵਿਦੇਸ਼ ਦੇ ਵਿੱਚ ਬਣਾਇਆ। ਜੂਨ 84 ਦੇ ਹਮਲੇ ਤੱਕ ਉਹ ਸਾਰੀ ਸਿਚੁਏਸ਼ਨ ਕੰਟਰਾਈਵ ਕਰਨ ਲਈ ਰਾਅ ਦਾ ਜਿਹੜਾ ਮੁਖੀ ਸੀ ਉਸ ਵੇਲੇ ਦਾ RN ਕੌ, ਜਿਹੜਾ ਰਿਸ਼ਤੇਦਾਰ ਸੀ ਦੂਰੋਂ ਨੇੜਿਓਂ ਇੰਦਰਾ ਗਾਂਧੀ ਦਾ, ਕਸ਼ਮੀਰੀ ਪੰਡਤ, ਉਸ ਨੇ ਥਰਡ ਏਜੰਸੀ ਕ੍ਰੀਏਟ ਕੀਤੀ।
ਜੀ।
ਫਿਰ ਅਸੀਂ ਦੇਖਦੇ ਹਾਂ ਕਿ ਜੂਨ 84 ਤੋਂ ਬਾਅਦ ਜਿਹੜੀ ਸਿੱਖਾਂ ਦੇ ਲਈ ਦੁਨੀਆ ਭਰ ਦੇ ਵਿੱਚ ਹਮਦਰਦੀ ਪੈਦਾ ਹੋਈ, ਉਹਨੂੰ ਥਵਾਟ ਕਰਨ ਦੇ ਲਈ ਕਿਵੇਂ ਰਾਅ ਨੇ ਕੈਨੇਡਾ 'ਚ ਏਅਰ India ਦਾ ਜਹਾਜ਼, ਕਨਿਸ਼ਕਾ ਜਹਾਜ਼ ਜਿਹੜਾ ਉਸ ਨੂੰ ਤਬਾਹ ਕੀਤਾ ਬੰਬ ਧਮਾਕੇ ਦੇ ਨਾਲ, ਔਰ ਉਹ ਸਾਰਾ ਸਿੱਖ ਲਹਿਰ ਦੇ ਖਾਤੇ 'ਚ ਪਾਇਆ। ਔਰ ਇਹ ਨਹੀਂ ਵੀ ਹੁਣ ਵੀ ਹਟ ਗਏ ਨੇ। ਜਦੋਂ ਤੁਸੀਂ ਦੇਖਦੇ ਹੋ ਵੀ ਕੁੱਜਲ ਦੋਸਾਂਝ ਨਾਂ ਦਾ ਬੰਦਾ ਜਿਹੜਾ ਬਿਲਕੁਲ ਬ੍ਰਿਟਿਸ਼ ਕੋਲੰਬੀਆ ਦਾ ਪ੍ਰੀਮੀਅਰ ਵੀ ਰਿਹਾ, ਅੱਜ ਕੱਲ੍ਹ ਉਹ Punjab ਗਿਆ ਹੋਇਆ, ਕਿਤਾਬ ਪ੍ਰਮੋਸ਼ਨ ਦੇ ਨਾਂ ਥੱਲੇ ਜਿਹੜਾ ਉਸ ਕਿਸਮ ਦੀਆਂ ਹੀ ਜਬਲੀਆਂ ਮਾਰ ਰਿਹਾ, ਕਿਉਂਕਿ ਇਹ ਸਾਰਾ ਕੁਛ ਹੀ ਸੂਟ ਕਰਦਾ ਹੈ ਏਜੰਸੀਆਂ ਨੂੰ।
ਜੀ
ਲੇਕਿਨ ਜਿਹੜੀ ਗੱਲ ਅੱਜ ਅਸੀਂ ਕਰਨੀ ਚਾਹਾਂਗੇ ਕਿ ਵੀ ਇਹ ਨੈਟਵਰਕ ਜਿਹੜਾ ਕਦੇ ਉਹਨਾਂ ਦਾ ਫੋਕਸ ਸੀ ਅਮਰੀਕਾ ਜਾਂ ਕੈਨੇਡਾ 'ਚ, ਅਮਰੀਕਾ 'ਚ ਵੀ ਜਦੋਂ 84 ਤੋਂ ਬਾਅਦ ਹਮਦਰਦੀ ਦਾ ਇੱਕ ਪ੍ਰਗਟਾਵਾ ਹੋਇਆ ਤੇ ਉਹਨਾਂ ਨੇ ਇੱਥੇ ਆਪਣੀਆਂ ਜੜ੍ਹਾਂ ਫੈਲਾਈਆਂ, ਉਹਨਾਂ ਦੇ ਐਮਬੈਸੀਜ਼, ਕੌਂਸੂਲੇਟ, ਗੁਰਦੁਆਰਿਆਂ ਦੇ ਵਿੱਚ ਉਹਨਾਂ ਦਾ ਨੈਟਵਰਕ ਐਕਟਿਵ ਹੋਇਆ। ਕੈਨੇਡਾ 'ਚ ਕਿਉਂਕਿ ਜ਼ਿਆਦਾ ਪਾਪੂਲੇਸ਼ਨ ਸੀ, 84 ਤੋਂ ਪਹਿਲਾਂ ਹੀ ਮੂਵਮੈਂਟ ਦਾ ਜ਼ੋਰ ਸੀ ਉੱਥੇ, ਔਰ ਇਸ ਲਈ ਕੈਨੇਡਾ 'ਚ ਉਹਨਾਂ ਨੇ ਏਅਰ India ਵਰਗਾ ਹਾਦਸਾ ਕਰਵਾਇਆ। ਪਰ ਹੁਣ ਜਿੱਥੇ ਜਿੱਥੇ ਵੀ ਸਾਈਜ਼ੇਬਲ ਸਿੱਖ ਪਾਪੂਲੇਸ਼ਨਸ ਨੇ, ਇੰਗਲੈਂਡ ਦੇ ਵਿੱਚ ਅਸੀਂ ਦੇਖਿਆ ਵੀ ਕਿਵੇਂ ਈਵਨ ਮਾਰਗਰੇਟ ਥੈਚਰ ਨੇ ਕੋਆਪਰੇਟ ਕੀਤਾ ਦਰਬਾਰ ਸਾਹਿਬ ਤੇ ਹਮਲੇ ਲਈ, ਔਰ ਉਸ ਤੋਂ ਬਾਅਦ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇੰਗਲੈਂਡ ਦੇ ਵਿੱਚ ਕਿਸ ਕਦਰ ਜਿਹੜੀ ਰਾਅ ਔਰ ਉਹਨਾਂ ਦੇ ਅਗਲੇ ਨੈਟਵਰਕ ਨੇ ਉਹਨਾਂ ਦੀ ਘੁਸਪੈਠ ਹੋਏਗੀ।
ਜੀ
ਲੇਕਿਨ ਬਾਕੀ ਯੂਰਪ ਦੀਆਂ ਕੰਟਰੀਜ਼ ਜਿੱਥੇ ਸਿੱਖਾਂ ਦੀ ਗਿਣਤੀ ਜਾਂ ਆਬਾਦੀ ਕੋਈ ਬਹੁਤ ਜ਼ਿਆਦਾ ਨਹੀਂ ਸੀ, ਜਰਮਨੀ, ਫਰਾਂਸ, ਇਟਲੀ ਔਰ ਪੁਰਤਗਾਲ ਜਿੱਥੇ ਹੁਣ ਆਬਾਦੀ ਹੋਣੀ ਸ਼ੁਰੂ ਹੋਈ ਹੈ, ਉੱਥੇ ਕਿਸ ਕਦਰ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਨੇ ਨਾ ਸਿਰਫ ਗੁਰਦੁਆਰੇ ਤਾਂ ਦੁਨੀਆ ਭਰ ਦੇ ਵਿੱਚ ਹੀ ਇਹਨਾਂ ਦੀ ਸ਼ੈਡੋ ਥੱਲੇ ਨੇ, ਇਹਦੇ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਕਈ ਵਾਰ ਮੈਨੂੰ ਕਈ ਭੋਲੇ ਸਿੱਖ ਪੁੱਛਣਗੇ ਕਿ ਜੀ ਇੱਥੇ ਅਸੀਂ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਨਹੀਂ ਕਰ ਸਕਦੇ, ਕਿਉਂ ਗੁਰਦੁਆਰਿਆਂ 'ਚ ਝਗੜੇ ਹੁੰਦੇ ਨੇ ਜਿੱਥੇ ਪ੍ਰੋਪਰ ਬਾਈ ਲਾਜ਼ ਜਾਂ ਦੂਜੇ ਬਣੇ ਨੇ ਜਾਂ ਇਲੈਕਸ਼ਨ ਸਿਸਟਮ ਹੈ ਜਾਂ ਸਿਲੈਕਸ਼ਨ ਸਿਸਟਮ ਹੈ, ਉੱਥੇ ਵੀ ਸਮੂਥ ਕਿਉਂ ਨਹੀਂ ਹੁੰਦਾ?
ਜੀ
ਤੇ ਮੇਰਾ ਇਹ ਕਹਿਣਾ ਹੁੰਦਾ ਹੈ ਕਿ ਇਸ ਦੇ ਪਿੱਛੇ ਉਹ ਅਣਦਿਸਦਾ ਹੱਥ ਹੈ ਜਿਹੜਾ ਇਹ ਸਾਰੇ ਨੂੰ ਕਰਵਾਉਂਦਾ ਹੈ। ਔਰ ਜ਼ਾਹਰ ਹੈ ਕਿ ਐਮਬੈਸੀਆਂ, ਕੌਂਸੂਲੇਟਸ ਨੇ ਹਰ ਗੁਰਦੁਆਰੇ ਦੇ ਵਿੱਚ, ਔਰ ਜਿੱਥੇ ਵੀ ਪੰਥ ਦੀ ਗੱਲ ਹੁੰਦੀ ਹੈ ਤੁਹਾਨੂੰ ਡੇਰਿਆਂ ਦੇ ਵਿੱਚ ਇੱਥੇ ਝਗੜੇ ਨਜ਼ਰ ਨਹੀਂ ਆਉਣਗੇ। ਔਰ ਜਦੋਂ ਇਸ ਕਿਸਮ ਦੇ ਗੁਰਦੁਆਰਿਆਂ ਜਿੱਥੇ ਪੰਥਕ ਗੱਲ ਹੁੰਦੀ ਹੈ ਉੱਥੇ ਉਹਨਾਂ ਨੇ ਕੋਈ ਨਾ ਕੋਈ ਐਸੇ ਫਿੱਟ ਕੀਤੇ ਹੋਏ ਨੇ। ਕਈ ਵਾਰ ਵੱਡੇ ਅਹੁਦੇਦਾਰ ਹੀ ਉਹਨਾਂ ਦੇ ਬੰਦੇ ਹੁੰਦੇ ਨੇ, ਕਈ ਵਾਰ ਜੇ ਅਹੁਦੇਦਾਰ ਨਹੀਂ ਨੇ ਤਾਂ ਉਹਨਾਂ ਦੇ ਬੰਦੇ ਐਸੇ ਹੁੰਦੇ ਨੇ ਜਿਨ੍ਹਾਂ ਨੇ ਉੱਥੇ ਤੁਹਾਨੂੰ ਉੱਥੇ ਪੀਸ ਹੋਣ ਹੀ ਨਹੀਂ ਦੇਣੀ। ਜੇ ਕਮੇਟੀ ਦੇ 10 ਬੰਦੇ ਇੱਕ ਫੈਸਲਾ ਕਰਦੇ ਨੇ, 11ਵੇਂ ਨੇ ਉਹਦੇ ਉਲਟ ਖਲੋ ਜਾਣਾ। ਫਿਰ ਜੇ ਕੋਈ ਰਿਜ਼ੋਲਵ ਹੋ ਜਾਂਦਾ ਉਹ ਅਦਾਲਤ ਚਲੇ ਜਾਣਗੇ। ਅਦਾਲਤਾਂ ਵੀ ਇੱਥੇ ਅਨਐਂਡਿੰਗ ਨੇ, ਉਹਨਾਂ ਦੇ ਖਰਚੇ ਔਰ ਟਾਈਮ ਫਰੇਮ, ਅੱਗੋਂ ਅਪੀਲਾਂ ਹੁੰਦੀਆਂ ਜਾਂਦੀਆਂ, ਜਿਹੜੇ ਬੈਠੇ ਨੇ ਉੱਥੇ ਕਬਜ਼ੇ ਕਰਕੇ ਬੈਠੇ ਨੇ।
ਜੀ
ਹੁਣ ਤੁਹਾਡੇ ਕੋਲ ਕੋਈ ਚੋਇਸ ਨਹੀਂ ਹੁੰਦੀ, ਜਾਂ ਤੁਸੀਂ ਟਕਰਾਅ ਕਰੋ। ਜਦੋਂ ਟਕਰਾਅ ਹੁੰਦਾ ਜ਼ਾਹਰ ਹੈ ਫਿਜ਼ੀਕਲ ਜਿਹੜੀ ਹੈ ਉਹ ਝਗੜਾ ਹੁੰਦਾ, ਉੱਥੇ ਫਿਰ ਇਹਨਾਂ ਦੀਆਂ ਉਹੀ ਏਜੰਸੀਆਂ ਦੇ ਜਿਹੜੇ ਫੋਟੋਗ੍ਰਾਫਰ ਔਰ ਜਿਹੜੇ ਦੂਸਰੇ ਕੈਮਰਾਮੈਨ ਔਰ ਦੂਜੇ ਏਜੰਟ ਰੱਖੇ ਨੇ, ਉਹ ਫੌਰਨ ਉਸ ਕਿਸਮ ਦੀਆਂ ਜਿਹੜੀਆਂ ਪਿਕਚਰਸ ਨੇ ਉਹ ਮੀਡੀਆ ਦੇ ਵਿੱਚ ਹਾਈਲਾਈਟ ਕਰ ਰਹੇ ਹੁੰਦੇ ਔਰ ਦੁਨੀਆ ਭਰ ਦੀਆਂ ਏਜੰਸੀਆਂ 'ਚੋਂ ਖਬਰਾਂ ਲਾਈਆਂ ਹੁੰਦੀਆਂ।
ਜੀ
ਸੋ ਇਹ ਪਾਰਟ ਤਾਂ ਕਰ ਹੀ ਰਹੇ ਨੇ, ਪਰ ਬਹੁਤ ਵਾਰ ਜਦੋਂ ਅਸੀਂ ਇਸ ਕਿਸਮ ਦੀ ਵਾਰਨਿੰਗ ਦਿੰਦੇ ਹਾਂ ਤੇ ਫਿਰ ਸਾਡੇ ਕਈ ਜਿਨ੍ਹਾਂ ਨੂੰ ਹਰ ਚੀਜ਼ ਲਈ ਸਬੂਤ ਚਾਹੀਦਾ ਕਿ ਜੀ ਸਬੂਤ ਦਿਓ ਜੀ, ਹੁਣ ਆਹ ਘੁੱਗੀ ਵਾਲੀ ਗੱਲ ਆਈ, ਸਬੂਤ ਕਿੱਥੇ ਜੀ, ਬਿਨਾਂ ਹੁਣ ਸਬੂਤ ਆ ਗਏ, ਹੁਣ ਕੱਲ੍ਹ ਦਾ ਕੋਈ ਘੁਸ ਗਿਆ ਨਹੀਂ ਹੈ ਉਹਨਾਂ ਚੋਂ।
ਜੀ।
ਜਿਹੜੀ ਇੱਕ ਕਾਮਨ ਕਰਟਸੀ ਹੁੰਦੀ ਹੈ ਕਿ ਵੀ ਤੁਸੀਂ ਜਾ ਕੇ ਜਿਹੜਾ ਉਹ ਸਾਰਾ ਡਾਇਸਪੋਰਾ ਸਿੱਖਾਂ ਦਾ ਸਿਰ ਨੀਵਾਂ ਕਰਵਾਇਆ, ਇਹ ਕਹਿ ਕੇ ਕਿ ਜੀ ਅਸੀਂ ਸਾਰੇ ਮਾਫੀ ਮੰਗਦੇ ਹਾਂ ਜੀ, ਹੁਣ ਜੀ ਤੁਹਾਡੇ ਤੋਂ ਮਾਫੀ ਮੰਗਣਗੇ ਜੀ, ਹੁਣ ਉਹ ਸਬੂਤ ਆ ਗਿਆ, ਹੁਣ ਤੁਸੀਂ ਇਸ ਦੇ ਉੱਤੇ ਦਿਓ ਜਾਂ ਮਾਫੀ ਮੰਗੋ।
ਜੀ।
ਲੇਕਿਨ ਹੁਣ ਜਿਹੜੀ ਖਬਰ ਮੈਂ ਡਿਸਕਸ ਕਰਨ ਜਾ ਰਿਹਾ ਹਾਂ ਉਹ ਗੁਰਦੁਆਰਿਆਂ 'ਚ ਇੰਟਰਫੀਰੈਂਸ ਦੀ ਨਹੀਂ ਹੈ, ਗੁਰਦੁਆਰਿਆਂ 'ਚ ਤਾਂ ਉਹ ਕਰਦੇ ਹੀ ਨੇ, ਉਹ ਉਸ ਲੈਵਲ ਤੇ ਇੰਟਰਫੀਰੈਂਸ ਹੈ ਜਿਹਦੇ ਤੇ ਵਰਸਟ ਵੀ ਜਿਹੜਾ ਉਹਨਾਂ ਦੇ ਹਰ ਐਂਗਲ ਨੂੰ ਦੇਖਦਾ ਉਹ ਵੀ ਇਮੇਜਿਨ ਨਹੀਂ ਕਰ ਸਕਦਾ ਕਿ ਕਿਵੇਂ ਰਾਅ ਨੇ ਜਰਮਨ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚ, ਜਿੱਥੇ ਕਿ ਤੁਸੀਂ ਜਦੋਂ ਅਸਾਈਲਮ ਲਈ ਕੇਸ ਫਾਈਲ ਕਰਦੇ ਹੋ, ਜ਼ਾਹਰ ਹੈ ਤੁਸੀਂ ਆਪਣੀ ਕਹਾਣੀ ਦਿੰਦੇ ਹੋ, ਜਾਂ ਜਿਹੜੇ ਲੋਕ ਵੀ ਅਦਰਵਾਈਜ਼ ਵੀ ਇਮੀਗ੍ਰੇਸ਼ਨ ਲਈ ਅਪਲਾਈ ਕਰਦੇ ਨੇ ਉੱਥੇ ਤੁਸੀਂ ਝੂਠ ਨਹੀਂ ਬੋਲਦੇ, ਭਾਵੇਂ ਤੁਸੀਂ ਝੂਠੇ ਪਾਸਪੋਰਟ ਤੇ ਟਰੈਵਲ ਕੀਤਾ ਹੁੰਦਾ ਹੈ ਜਾਂ ਏਜੰਟਾਂ ਰਾਹੀਂ ਤੁਸੀਂ ਆ ਗਏ, ਉਹ ਇਹਨਾਂ ਕਾਨੂੰਨਾਂ 'ਚ ਠੀਕ ਮੰਨਿਆ ਜਾਂਦਾ ਹੈ ਵੀ ਤੁਸੀਂ ਆਪਣੀ ਜਾਨ ਬਚਾਉਣ ਦੇ ਲਈ ਜੇ ਝੂਠ ਵੀ ਬੋਲਿਆ ਹੈ, ਝੂਠੇ ਪਾਸਪੋਰਟ ਤੇ ਵੀ ਆਏ, ਤੁਹਾਨੂੰ ਜਾਨ ਬਚਾਉਣ ਦਾ ਹੱਕ ਹੈ।
ਜੀ।
ਪਰ ਜਦੋਂ ਤੁਸੀਂ ਕਿਸੇ ਸੋਇਲ ਤੇ ਆ ਜਾਂਦੇ ਹੋ, ਅਮਰੀਕਾ ਹੋਏ, ਜਰਮਨ ਹੋਏ, ਇੰਗਲੈਂਡ ਹੋਏ, ਉਸ ਤੋਂ ਬਾਅਦ ਜੇ ਤੁਸੀਂ ਝੂਠ ਬੋਲਦੇ ਹੋ ਤੁਹਾਡੀ ਕ੍ਰੈਡੀਬਿਲਟੀ ਨੂੰ ਖਰਾਬ ਕਰਦਾ। ਹੁਣ ਜ਼ਾਹਰ ਹੈ ਵੀ ਜਰਮਨ ਦੇ ਵਿੱਚ ਵੀ ਵੱਡੀ ਗਿਣਤੀ 'ਚ 84 ਤੋਂ ਬਾਅਦ ਔਰ ਖਾਸ ਤੌਰ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਸਿੱਖ ਨੇ ਆਏ ਨੇ ਜਿਨ੍ਹਾਂ ਨੇ ਇਮੀਗ੍ਰੇਸ਼ਨ ਅਪਲਾਈ ਕੀਤੀ।
ਜੀ।
ਜਰਮਨ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਬੰਦਾ ਜਿਹੜਾ ਹੈ ਉਹ ਇੰਡੀਅਨ ਏਜੰਸੀਆਂ ਨੇ ਆਪਣੀ ਪੇਰੋਲ ਤੇ ਪਾਇਆ ਹੋਇਆ ਸੀ ਔਰ ਉਸ ਨੇ ਜਿਹੜਾ ਲਗਭਗ 45 ਕੇਸਾਂ ਦੀ ਜਿਹੜੀ ਜਾਣਕਾਰੀ ਹੈ ਉਹ ਜਿਹੜਾ ਨੇ ਅਪਲਾਈ ਕੀਤਾ ਹੋਇਆ ਸੀ ਉਹ ਇੰਡੀਅਨ ਏਜੰਸੀਆਂ ਤੱਕ ਪਹੁੰਚਾਈ। ਔਰ ਕਿਉਂਕਿ ਜਿਹੜੀਆਂ ਜਰਮਨ ਦੀਆਂ ਇੰਟੈਲੀਜੈਂਸ ਏਜੰਸੀਜ਼ ਨੇ ਉਹ ਅੱਗੋਂ ਅੱਖ ਰੱਖਦੀਆਂ ਕਿ ਉਹਨਾਂ ਨੂੰ ਕਿ ਵੀ ਕੀ ਚੱਲ ਰਿਹਾ ਹੈ, ਇਹਦੇ 'ਚ ਕੋਈ ਸਿੱਖਾਂ ਨੇ ਰੋਲ ਨਹੀਂ ਅਦਾ ਕੀਤਾ ਕਿ ਜੇ ਉਹਨਾਂ ਨੇ ਕੋਈ ਪਲਾਟ ਅਨਅਰਥ ਕੀਤਾ ਕਿ ਰਾਅ ਏਜੰਸੀ ਕੀ ਕਰ ਰਹੀ ਸੀ।
ਜੀ
ਇਹ ਜਰਮਨ ਦੀਆਂ ਹੀ ਜਿਹੜੀਆਂ ਖੁਫੀਆ ਏਜੰਸੀਆਂ ਸੀ ਉਹਨਾਂ ਨੇ ਉਸ ਜਰਮਨ ਅਧਿਕਾਰੀ ਨੂੰ ਫੜਿਆ। ਉਸ ਦੇ ਖਿਲਾਫ ਜਿਹੜਾ ਅੱਜ ਜਿਹੜੀ ਖਬਰ ਮੇਨ ਦੁਨੀਆ ਦੀ ਇੱਕ ਨਿਊਜ਼ ਏਜੰਸੀ ਹੈ AFP, agency French press, France ਦੀ ਨਿਊਜ਼ ਏਜੰਸੀ ਹੈ, ਉਹਦੀ ਖਬਰ ਹੈ German official charged with spying on Sikhs for India, ਕਿ ਜਰਮਨ ਦਾ ਇੱਕ ਅਧਿਕਾਰੀ ਜਿਹੜਾ ਭਾਰਤ ਦੇ ਲਈ ਸਿੱਖਾਂ ਦੀ ਜਿਹੜੀ ਹੈ ਉਹ ਖੁਫੀਆ ਜਾਣਕਾਰੀ ਇਕੱਠੀ ਕਰਦਾ ਸੀ, ਉਹਨਾਂ ਦੀ ਜਾਸੂਸੀ ਕਰਦਾ ਸੀ, ਉਸ ਨੂੰ ਚਾਰਜ ਕੀਤਾ ਗਿਆ।
ਜੀ।
ਔਰ ਇਹ ਬਰਲਿਨ ਡੇਟ ਲਾਈਨ ਦੀ ਹੈ। A German immigration official has been arrested and charged with espionage for Indian Secret Service for allegedly spying on members of Sikh religion, prosecutor said today. ਜਿਹੜਾ ਹੁਣ ਕੇਸ ਇਸ ਜਰਮਨ ਅਧਿਕਾਰੀ ਦੇ ਖਿਲਾਫ ਉਹਨਾਂ ਦੀਆਂ ਏਜੰਸੀਆਂ ਨੇ ਫਾਈਲ ਕੀਤੇ, ਉਹਨਾਂ ਨੇ ਕਿਹਾ ਵੀ ਇਹ ਬੰਦਾ ਇੰਡੀਅਨ ਏਜੰਸੀਆਂ ਲਈ ਕੰਮ ਕਰ ਰਿਹਾ ਸੀ ਔਰ ਸਿੱਖਾਂ ਦੀ ਇਹ ਜਾਸੂਸੀ ਕਰ ਰਿਹਾ ਸੀ। The 58 years old German national, identified only by the initials TSP, was accused of espionage activity and violation of professional secrecy rules in 45 cases, they said in a statement. ਹੁਣ ਜ਼ਾਹਰ ਹੈ ਇਹ ਜਰਮਨ ਦਾ ਗੋਰਾ ਹੋਏਗਾ ਜਿਹਨੂੰ ਹਾਇਰ ਕੀਤਾ, ਇਮੀਗ੍ਰੇਸ਼ਨ ਦਾ ਹਾਇਰ ਅਫੀਸ਼ੀਅਲ ਹੋਏਗਾ।
ਜੀ।
ਉਸ ਨੇ ਆਪਣੇ ਉਸ ਤੇ ਜਿਹੜੇ ਚਾਰਜ ਲਾਏ ਨੇ ਕਿ 45 ਕੇਸਾਂ 'ਚ ਉਹਨੇ ਜਿਹੜੀ ਸੀਕ੍ਰੇਸੀ ਬ੍ਰੀਚ ਕੀਤੀ ਜਾਂ ਉਹ ਜਿਹੜੇ 45 ਕੇਸਾਂ 'ਚ ਦੀ ਜਿਹੜੀ ਜਾਣਕਾਰੀ ਹੈ ਉਹ ਇੰਡੀਅਨ ਏਜੰਸੀਆਂ ਤੱਕ ਪਹੁੰਚਾਈ।
Indian ਦਿੱਤੀ।
Working at an immigration office in the western town of Ostwestfalen, he accessed databases to pass on information on suspected extremist and opposition members of the religious group, said federal prosecutors. Federal prosecutors ਨੇ ਕਿਹਾ ਕਿ ਵੀ ਇਹ ਬੰਦਾ ਵੈਸਟਰਨ ਟਾਊਨ ਆਸਟਵੇਫੈਲਨ ਦੇ ਵਿੱਚ ਇਮੀਗ੍ਰੇਸ਼ਨ ਦਫ਼ਤਰ 'ਚ ਕੰਮ ਕਰਦਾ ਸੀ। ਇਹਨੇ ਇਮੀਗ੍ਰੇਸ਼ਨ ਫਾਈਲਾਂ ਦੇ ਡਾਟਾਬੇਸ ਤੱਕ ਪਹੁੰਚ ਕੀਤੀ ਔਰ ਉਸ ਨੇ ਜਿਹੜੇ ਸਿੱਖ ਗਰੁੱਪ ਭਾਰਤੀ ਸਰਕਾਰ ਦੇ ਵਿਰੋਧੀ ਨੇ, ਉਹਨਾਂ ਦੀ ਜਾਣਕਾਰੀ ਕੱਢ ਕੇ ਜਿਹੜੀ ਹੈ ਉਹ ਇੰਡੀਅਨ ਏਜੰਸੀਆਂ ਤੱਕ ਪਹੁੰਚਾਈ। He was detained in the town of North Rhine-Westphalia state on February 17th and has been in custody since. ਕਿ 15 17 ਫਰਵਰੀ ਨੂੰ ਇਸ ਬੰਦੇ ਨੂੰ ਜਿਹੜਾ ਇਸ ਟਾਊਨ ਦੇ ਵਿੱਚ ਨਾਰਥ ਰਾਈਨ 'ਚ ਫੜਿਆ ਗਿਆ ਸੀ ਔਰ ਉਦੋਂ ਦਾ ਇਹ ਹਿਰਾਸਤ ਦੇ ਵਿੱਚ ਹੈ।
ਜੀ।
Federal prosecutor filed an indictment on September 7 at the State Security Division of the Superior Court in Berlin, but only released their statement almost 2 weeks later. ਉਹਨਾਂ ਨੇ ਕਿਹਾ ਕਿ ਵੀ ਇਹ ਭਾਵੇਂ 2 ਹਫ਼ਤੇ ਪਹਿਲਾਂ ਦੇ ਚਾਰਜ ਉਹਨਾਂ ਫਾਈਲ ਕੀਤੇ, ਪਰ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਹੈ ਉਹ ਹੁਣ ਦਿੱਤੀ ਹੈ। Spying for a foreign power carries up to 10 years jail under German law, ਕਿ ਜਰਮਨ ਦੇ ਕਾਨੂੰਨ ਦੇ ਥੱਲੇ ਜਿਹੜਾ ਕਿਸੇ ਹੋਰ ਸਰਕਾਰ ਦੇ ਲਈ ਜਾਸੂਸੀ ਕਰਦਾ ਹੈ, ਉਹਨੂੰ 10 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ।
ਜੀ।
ਹੁਣ ਇਹ ਤੁਸੀਂ ਅੰਦਾਜ਼ਾ ਲਾਓ, ਔਰ ਮੈਨੂੰ ਇਹ ਕਦੇ ਭੁਲੇਖਾ ਨਹੀਂ ਹੁੰਦਾ, ਇੱਥੇ ਵੀ ਜਿਹੜੇ ਅਸੀਂ ਦੇਖਦੇ ਹਾਂ ਵੀ ਕਿਸ ਲੈਵਲ ਤੱਕ ਹੁਣ ਇਹ ਕੌਣ ਸੋਚ ਸਕਦਾ ਹੈ ਕਿ ਜਰਮਨ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਚ ਰਾਅ ਦਾ ਸੈੱਲ ਹੈ, ਜਿਹਦੇ ਚ ਕਿ ਉਹਨਾਂ ਨੇ ਜਰਮਨ ਅਫੀਸ਼ੀਅਲ ਨੂੰ ਆਪਣਾ ਜਿਹੜਾ ਹੈ ਉਹ ਤਨਖਾਹ ਤੇ ਰੱਖਿਆ ਹੋਇਆ ਔਰ 45 ਕੇਸਾਂ ਦੀ ਜਾਣਕਾਰੀ ਉਹਨਾਂ ਦੇ ਕੋਲ ਹੈ।
ਜੀ।
ਹੁਣ ਜੇ ਜਾਣਕਾਰੀ ਹੈ, ਫਿਰ ਕੀ ਹੋਏਗਾ? ਉਹਨਾਂ ਜਾਣਕਾਰੀਆਂ 'ਚ ਉਹਨਾਂ ਦੇ ਪਰਿਵਾਰਾਂ ਦੇ ਪਤੇ ਹੋਣਗੇ, ਪਿੱਛੇ ਪਰਿਵਾਰਾਂ ਦੇ ਜੀ ਕੌਣ ਨੇ, ਕੀ ਨੇ, ਫਿਰ ਉਹ ਸਾਰਿਆਂ ਦੇ ਉੱਤੇ ਸਪਾਈਂਗ, ਫਿਰ ਉਹਨਾਂ ਨਾਲ ਜੁੜੇ ਹੋਏ ਹੋਰ ਸਾਰੇ ਤੱਥ। ਸੋ ਅਸੀਂ ਸਮਝਦੇ ਹਾਂ ਕਿ ਅਸੀਂ ਸ਼ੁਕਰਗੁਜ਼ਾਰ ਹਾਂ ਜਰਮਨ ਅਧਿਕਾਰੀਆਂ ਦੇ ਜਾਂ ਜਿਹੜੇ ਇਸ ਮਹਿਕਮੇ ਨੂੰ ਡੀਲ ਕਰਦੇ ਨੇ, ਜਿਹੜੇ ਪ੍ਰੋਸੀਕਿਊਟਰਸ ਲੈਵਲ ਤੱਕ ਲੈ ਕੇ ਗਏ, ਕਿ ਉਹਨਾਂ ਨੇ ਘੱਟੋ ਘੱਟ ਇੱਕ ਝਲਕ ਦਿਖਾਈ ਹੈ ਸਿੱਖ ਜਗਤ ਨੂੰ ਕਿ ਭਾਈ ਕਿਸ ਹੱਦ ਤੱਕ ਉਹ ਵਲਨਰੇਬਲ ਨੇ ਇਹਨਾਂ ਦੇ ਹੱਥਕੰਡਿਆਂ ਨੂੰ।
ਜੀ ਜੀ।
ਸੋ ਇਹ ਸਾਡਾ ਅੱਜ ਦਾ ਪਹਿਲਾ।
ਪਹਿਲਾ ਇਸ਼ੂ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.